ਬੋਰੀਆਂ ਵਾਲੇ ਅੱਗੇ, ਬੋਰੀਆਂ ਵਾਲੇ ਅੱਗੇ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹ ਆਂਸੂ ਗੈਸ ਦੇ ਜਿਹੜੇ ਗੋਲੇ ਖਨੌਰੀ ਬਾਰਡਰ ਤੇ ਚੱਲ ਪਏ ਨੇ। ਪਾਣੀ ਦੀ ਬੁਛਾਰਾਂ ਮਾਰੀਆਂ ਜਾ ਰਹੀਆਂ ਨੇ ਕਿਸਾਨਾਂ ਤੇ। ਤਾਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀ ਕਿ ਖਨੌਰੀ ਬਾਰਡਰ ਦੀਆਂ ਨੇ।
ਬੋਰੀਆਂ ਵਾਲੇ ਅੱਗੇ, ਬੋਰੀਆਂ ਵਾਲੇ ਅੱਗੇ।
ਤਾਂ ਦੇਖ ਸਕਦੇ ਹੋ ਤਸਵੀਰਾਂ ਇਹ ਖਨੌਰੀ ਬਾਰਡਰ ਦੀਆਂ ਨੇ।
ਬੋਰੀਆਂ, ਬੋਰੀਆਂ, ਬੋਰੀਆਂ ਲਿਆ ਓਏ।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੀਆਂ ਨੇ। ਗੋਲੇ ਦਾਗਣੇ ਸਟਾਰਟ ਕਰਤੇ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਤੋਂ ਇੱਕ ਸਕਿੰਟਾਂ ਸਕਿੰਟਾਂ 'ਤੇ ਦਾਗਣੇ ਸਟਾਰਟ ਕਰਤੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਹ। ਤਾਂ ਇਹ ਤਸਵੀਰਾਂ ਨੇ।
ਇਧਰਲੇ ਪਾਸੇ ਕਿਸਾਨਾਂ ਨੇ ਸਪਰੇਅ ਸਟਾਰਟ ਕਰ ਦਿੱਤੀ ਆ। ਓਏ ਅੱਗੇ ਨਾ ਜਾ।
ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹ ਆਂਸੂ ਗੈਸ ਦੇ ਜਿਹੜੇ ਗੋਲੇ ਖਨੌਰੀ ਬਾਰਡਰ ਤੇ ਚੱਲ ਪਏ ਨੇ, ਜਿਹੜਾ ਕਿ ਕਿਸਾਨ ਵੱਲੋਂ ਜਿਹੜੇ ਨੌਜਵਾਨ ਜਿਹੜੇ ਨੇ ਅੱਗੇ ਵਧਣ ਦੀ ਤੁਰਨ ਦੀ ਕੋਸ਼ਿਸ਼ ਕਰ ਰਹੇ ਨੇ ਸੀ। ਜਿਹੜੇ ਕਿ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਖਨੌਰੀ ਬਾਰਡਰ ਦੀਆਂ, ਤਾਂ ਇਹ ਤਸਵੀਰਾਂ ਜਿਹੜੀ ਕੀ ਨੇ ਖਨੌਰੀ ਬਾਰਡਰ ਦੀ ਨੇ। ਆਂਸੂ ਗੈਸ ਦੇ ਗੋਲੇ ਜਿਹੜੇ ਕਿ ਦਾਗਣੇ ਸਟਾਰਟ ਕਰ ਦਿੱਤੇ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਫੋਰਸ ਵੱਲੋਂ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜੇ ਨੇ ਉਹ ਖਨੌਰੀ ਬਾਰਡਰ ਤੇ ਜਿਹੜੇ ਕਿ ਆਂਸੂ ਗੈਸ ਦੇ ਗੋਲੇ ਸਟਾਰਟ ਕਰਤੇ, ਜਿਹੜੇ ਕਿ ਨੌਜਵਾਨ ਜਿਹੜੇ ਨੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਜਿਹੜੇ ਨੌਜਵਾਨ ਨੇ ਉਹ ਆਂਸੂ ਗੈਸ ਦੇ ਜਿਹੜੇ ਗੋਲੇ ਆ ਰਹੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜਾ ਕਿ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਇਹ ਦੇਖ ਰਹੇ ਹੋ ਤਸਵੀਰਾਂ ਜਿਹੜੀ ਕਿ ਖਨੌਰੀ ਬਾਰਡਰ ਦੀਆਂ ਨੇ ਤਸਵੀਰਾਂ ਇਹ, ਜਿਹੜਾ ਕਿ ਕਿਸਾਨ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ। ਤੁਸੀਂ ਦੇਖ ਸਕਦੇ ਹੋ ਸਕਿੰਟ ਸਕਿੰਟ 'ਚ ਇਸੇ ਆਂਸੂ ਗੈਸ ਦੇ ਗੋਲੇ, ਵਾਟਰ ਕੈਨਨ ਦੇ ਜਿਹੜੇ ਵਾਟਰ ਜਿਹੜੇ ਨੇ ਉਹ ਪਾਣੀ ਦੀ ਬੁਛਾਰਾਂ ਮਾਰੀਆਂ ਜਾ ਰਹੀਆਂ ਨੇ ਕਿਸਾਨਾਂ ਤੇ। ਤਾਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀ ਕਿ ਖਨੌਰੀ ਬਾਰਡਰ ਦੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਜਿਹੜੀ ਨੇ ਖਨੌਰੀ ਬਾਰਡਰ ਦੀਆਂ। ਤਾਂ ਇਹ ਤਸਵੀਰਾਂ ਜਿਹੜੀ ਕਿ ਭਿਆਨਕ ਸਾਬਤ ਆ ਰਹੀ ਹੈ, ਜਿਹੜਾ ਕਿ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਹੜਾ ਕਿ ਨੌਜਵਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਉਦੋਂ ਹੀ ਦਾਗਣੇ ਸਟਾਰਟ ਕਰਦੇ ਨੇ। ਤੁਸੀਂ ਦੇਖ ਸਕਦੇ ਹੋ। ਹੈਲੋ ਬਈ, ਤੁਸੀਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਇੱਧਰਲੇ ਪਾਸੇ ਹੋ ਜਾਓ ਥੋੜਾ ਜਿਹਾ, ਥੋੜਾ ਇੱਧਰ ਦੇਖ ਕੇ ਬਾਈ ਕੈਮਰੇ ਦੇ ਅੱਗੇ ਭਾਜੀ ਥੋੜਾ ਜਿਹਾ ਇੱਧਰ ਹੋ ਕੇ ਦੇਖ ਸਕਦੇ ਹੋ ਜਿਹੜੇ ਨੌਜਵਾਨ ਨੇ ਗੁਲੈਲਾਂ ਨਾਲ ਅਹ, ਜਿਹੜੇ ਆਪਣੇ ਗੋਲੀਆਂ ਜਿਹੜੇ ਵਰਸਾ ਰਹੇ ਨੇ, ਜਿਹੜੇ ਕਿ ਜਿਹੜਾ ਇੱਥੇ ਮਾਹੌਲ ਤਣਾਅਪੂਰਨ ਹੋ ਚੁੱਕਿਆ ਹੈਗਾ। ਇਹ ਖਨੌਰੀ ਬਾਰਡਰ ਦੀਆਂ ਜਿਹੜੀ ਤਸਵੀਰਾਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਜਿਹੜੇ ਕਿਸਾਨ ਅੱਗੇ ਤੁਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਨੇ। ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਧਮਾਕਾ ਸੁਣ ਸਕਦੇ ਹੋ, ਇਹ ਧਮਾਕਾ ਜਿਹੜਾ ਨਾ ਇਹ ਬਹੁਤ ਹੀ ਖਤਰਨਾਕ ਸਾਬਿਤ ਹੋ ਰਿਹਾ ਹੈਗਾ, ਜਿਹੜਾ ਕਿ ਕਿਸਾਨ ਥੋੜੇ ਡਰ ਕੇ ਪਿੱਛੇ ਆ ਜਾਂਦੇ ਨੇ, ਫਿਰ ਵੀ ਜਿਹੜੇ ਨੌਜਵਾਨ ਨੇ ਉਹ ਥੋੜੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜਾ ਕਿ ਇਹ ਤਸਵੀਰਾਂ ਹੈਗੀਆਂ ਖਨੌਰੀ ਬਾਰਡਰ ਦੀਆਂ, ਇਹ ਤਸਵੀਰਾਂ ਜਿਹੜੀ ਨੇ ਖਨੌਰੀ ਬਾਰਡਰ ਜਿਹੜੀ ਹੈਗੀਆਂ ਨੇ ਉੱਥੇ ਦੀ ਹੈਗੀਆਂ, ਜਿਹੜਾ ਕਿ ਇੱਥੇ ਮਾਹੌਲ ਬਹੁਤ ਹੀ ਤਣਾਅਪੂਰਨ ਹੋ ਚੁੱਕਿਆ ਹੈ ਤੇ ਜੈਕਾਰੇ ਦੇ ਨਾਰੇ ਵੀ ਲਾਏ ਜਾ ਰਹੇ ਨੇ, ਕਿਸਾਨ ਏਕਤਾ ਜਿੰਦਾਬਾਦ ਦਾ ਵੀ ਨਾਰਾ ਲਾਇਆ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੀਆਂ ਨੇ, ਜਿਹੜਾ ਕਿ ਇਹ ਤਸਵੀਰਾਂ ਜਿਹੜੀਆਂ ਨੇ ਖਨੌਰੀ ਬਾਰਡਰ ਦੀਆਂ ਨੇ। ਤਾਂ ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਜਿਹੜੀ ਕੀ ਨੇ, ਕਿਸਾਨ ਜਿਹੜੇ ਨੇ, ਜਿਹੜੇ ਨੌਜਵਾਨ ਨੇ ਜਿਹੜੀ ਅੱਗੇ ਵਧਣ ਦੀ ਕੋਸ਼ਿਸ਼ ਕਰਦੇ। ਤੁਸੀਂ ਆਹ ਦੇਖ ਸਕਦੇ ਹੋ, ਇਹ ਕੱਟੇ ਉਹੀ ਨੇ ਜਿਹੜਾ ਕਿ ਆਂਸੂ ਗੈਸ ਦੇ ਗੋਲੇ ਜਿਹੜੇ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਜਿਹੜੇ ਕਿਸਾਨ ਨੇ ਆਹ ਦੇਖ ਸਕਦੇ ਹੋ ਤੁਸੀਂ ਫੇਰ ਆਉਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਕਿ ਉਹਦੀ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹ ਉਹੀ ਨੇ ਜਿਹੜਾ ਕਿ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਹ ਖਨੌਰੀ ਬਾਰਡਰ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਸੈਕਿੰਡ ਸੈਕਿੰਡ 'ਚ ਇਹ ਆਂਸੂ ਗੈਸ ਦੇ ਗੋਲੇ ਜਿਹੜੇ ਦਾਗਣੇ ਸਟਾਰਟ ਕਰ ਦਿੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਧੂਆਂ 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 ਹੀ ਨਜ਼ਰ ਆ ਰਿਹਾ, ਸਾਹ ਰੋਕਣ ਦਾ ਵੀ। ਤਾਂ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਭਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕੀ ਲੱਗਦਾ ਮਾਹੌਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ?
ਪੂਰਾ ਕਰ ਰਹੇ ਜੀ, ਪੂਰਾ ਕਰ ਰਹੇ ਹਾਂਗੇ।
ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਹ ਉਹੀ ਨੇ। ਦੇਖੋ ਕਿਸਾਨ ਜਿਹੜੇ ਨੇ ਆਪਣੇ ਗੱਟਿਆਂ ਨਾਲ ਜਿਹੜਾ ਕਿ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ, ਦੇਖ ਸਕਦੇ ਹੋ ਬੁਝਾ ਦਿੱਤਾ ਇਹ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਡੰਡਿਆਂ ਨਾਲ ਵੀ ਇੱਧਰਲੇ ਪਾਸੇ ਕੀਤਾ ਜਾ ਰਿਹਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਇਹ ਉਹੀ ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਕਿ ਇੱਥੇ ਤਣਾਅਪੂਰਨ ਮਾਹੌਲ ਹੋ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ ਕਿਸਾਨ ਇੱਕ ਪਾਸੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹ ਉਹੀ ਹੈਗਾ ਮਾਹੌਲ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਦੀਆਂ। ਬੋਰੀ ਦੇਖ ਸਕਦੇ ਹੋ ਤੁਸੀਂ, ਬੋਰੀਆਂ ਨਾਲ ਹੀ ਇਹ ਜਿਹੜੇ ਕਿ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜਾ ਕਿ ਆਂਸੂ ਗੈਸ ਦੇ ਜਦੋਂ ਗੋਲੇ ਆਉਂਦੇ ਨੇ ਉਹਦੇ ਉੱਪਰ ਸੱਟ ਕੇ ਇਹ ਬੁਝਾ ਦਿੱਤਾ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਹੈ, ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹ ਤਸਵੀਰਾਂ ਜਿਹੜੀ ਕਿ ਖਨੌਰੀ ਬਾਰਡਰ ਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜੈਕਾਰੇ ਦੇ ਨਾਰੇ ਵੀ ਲੱਗਣ ਲੱਗੇ, ਕਿਸਾਨ ਏਕਤਾ ਜਿੰਦਾਬਾਦ ਦੇ ਵੀ ਨਾਰੇ ਲੱਗੀ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ, ਤਾਂ ਦੇਖ ਸਕਦੇ ਹੋ ਇਹ ਤਸਵੀਰਾਂ।
ਬਾਪੂ ਜੀ, ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਕੀ ਪ੍ਰਸ਼ਾਸਨ ਵੱਲੋਂ ਕੀ ਕੀਤਾ ਯਾਰ?
ਅੱਥਰੂ ਗੈਸ ਵੇਖੋ ਜੀ, ਤੁਹਾਡੇ ਸਾਹਮਣੇ ਛੱਡੀ ਜਾਂਦੀ ਆ।
ਹਾਂਜੀ।
ਹਾਂਜੀ ਹਾਂਜੀ।
ਆ ਅੱਖਾਂ 'ਚ ਕੀ ਲਾ ਰੱਖਿਆ ਤੁਸੀਂ?
ਇਹ ਕੋਲੜ ਜੀ, ਇਹ ਅੱਖਾਂ ਨਹੀਂ ਵੱਜਦੀਆਂ ਇਹਦੇ ਨਾਲ।
ਠੀਕ ਆ, ਕੋਲ। ਅੱਛਾ ਅੱਛਾ। ਤੇ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇੱਕ ਹੋਰ ਆਂਸੂ ਗੈਸ ਦੇ ਗੋਲੇ ਦਾਗ ਦਿੱਤੇ ਗਏ ਨੇ।
ਹਾਂਜੀ।
ਦੇਖ ਸਕਦੇ ਹੋ ਤੁਸੀਂ, ਮਿੰਟ ਮਿੰਟ ਬਾਅਦ ਦੇਖ ਸਕਦੇ ਹੋ ਇਹ, ਦੇਖ ਦੋ ਦੇਖ ਸਕਦੇ ਹੋ ਤੁਸੀਂ ਜਿਹੜੇ ਕਿ ਨੌਜਵਾਨ ਉਹ ਰੋਕ ਦਿੰਦੇ ਨੇ, ਬੋਰੀਆਂ ਦੇ ਗੱਟਿਆਂ ਨਾਲ ਹੀ ਬੁਝਾ ਦਿੱਤਾ ਜਾਂਦਾ ਹੈ।
ਬੁਝਾ ਦਿਓ, ਬੁਝਾ ਦਿਓ, ਬੁਝਾ ਦਿਓ।
ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਹ ਖਨੌਰੀ ਬਾਰਡਰ ਦੀਆਂ ਨੇ।
ਉਹ ਗੋਲੀ।
ਤਾਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਕਿ ਕੁਝ ਨੌਜਵਾਨ ਪਿੱਛੇ ਖੜੇ ਨੇ। ਦੇਖ ਸਕਦੇ ਹੋ ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ।
ਇੱਕ ਘੰਟਾ ਹੋ ਗਿਆ ਚੱਲੀ ਜਾਂਦੇ ਨੂੰ।
ਬਾਪੂ ਜੀ, ਤੇ ਇਹ ਕਿੰਨਾ ਸਮਾਂ ਹੋ ਗਿਆ?
ਹਾਂਜੀ। ਇਹਨੂੰ ਇੱਕ ਘੰਟੇ ਤੋਂ ਉੱਪਰ ਹੋ ਗਿਆ ਜੀ।
ਅੱਛਾ ਅੱਛਾ।
ਅੱਥਰੂ ਗੈਸ ਛੱਡੀ ਜਾਂਦੇ ਨੂੰ, ਗੋਲੇ ਛੱਡੀ ਜਾਂਦੇ ਨੂੰ।
ਤੇ ਗੱਲ ਕਰੀਏ ਜਿਹੜੇ ਆਗੂ ਕੀ ਕਹਿੰਦੇ ਨੇ?
ਆਗੂ ਕਹਿੰਦੇ ਵੀ ਸ਼ਾਂਤਮਈ ਅਸੀਂ ਲੜਾਂਗੇ। ਹਾਂ, ਅਸੀਂ ਸ਼ਾਂਤਮਈ ਲੜਦੇ ਹੁੰਦੇ ਸਿੱਖ ਕੌਮ, ਅਸੀਂ ਕਾਹਲੇ ਨਹੀਂ ਕਰਦੇ, ਲੜਾਂਗੇ ਜ਼ਰੂਰ, ਟੱਪਾਂਗੇ ਜ਼ਰੂਰ। ਹਾਂਜੀ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹੇਗਾ?
ਪ੍ਰਸ਼ਾਸਨ ਨੂੰ ਅਸੀਂ ਬੇ- ਪਹਿਲਾਂ ਵਾਰ-ਵਾਰ ਬੇਨਤੀ ਕਰ ਰਹੇ ਸੀ ਵੀ ਸਾਨੂੰ ਜਾ ਕੇ ਬੈਠ ਜਾਣ ਦਿਓ, ਇਹ ਥੋੜ੍ਹਾ ਵੀ ਸਾਡੇ ਨਾਲ ਧੱਕਾ ਹੋਵੇ, ਅਸੀਂ ਉਹਦੀਆਂ ਮੰਗਾਂ ਲੈਣ ਚੱਲੇ ਆ।
ਆਹ ਦੇਖ ਬਈ, ਗੋਲੀਆਂ ਵੱਜੀਆਂ ਹੋਈਆਂ ਉਰੇ।
ਤਾਂ ਦੇਖ ਸਕਦੇ ਹੋ ਇਹ, ਆਹ ਦੇਖ ਸਕਦੇ ਹੋ ਇਹ ਤਸਵੀਰਾਂ ਨੇ। ਇਹ ਕੀ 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 ਹੋਇਆ ਭਾਜੀ?
ਅੱਥਰੂ ਗੈਸ ਵੱਜਿਆ ਜੀ।
ਬਈ ਇਹ ਅਥਰੂ ਇਹ ਵੱਜਿਆ, ਸਿਰ 'ਚ ਵੱਜਿਆ, ਕਿ ਗੋਲੀਆਂ ਮਾਰ ਰਿਹਾ, ਰਬੜ ਵਾਲੀ ਗੋਲੀ ਇਹਨਾਂ ਕੋਲੇ।
ਭਰਾਵਾ, ਮਾਰੀ ਜਾਂਦੇ ਆ ਸਾਨੂੰ, ਗੋਲੀਆਂ ਮਾਰੀ ਜਾਂਦੇ ਆ ਸਾਨੂੰ।
ਆਹ ਦੇਖ ਲੈ ਤੇਰਾ।
ਸਾਡੇ ਹੱਕ ਦਿੰਦੇ ਨਹੀਂ ਸਾਨੂੰ, ਗਾਹਾਂ ਜਾਣ ਦਿੰਦੇ ਨਹੀਂ।
ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਇਹ ਅ, ਜਿਹੜੇ ਕਿ ਨੌਜਵਾਨ ਨੇ ਉਹਨਾਂ ਦੇ ਹੱਥਾਂ 'ਤੇ ਜਿਹੜੇ ਗੱਟੇ ਨੇ ਉਹ ਦੇਖ ਸਕਦੇ ਹੋ। ਇਹ ਤਸਵੀਰਾਂ ਜਿਹੜੀ ਕਿ ਖਨੌਰੀ ਬਾਰਡਰ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਕ ਗੋਲਾ ਹੋਰ ਫਿਰ ਦਾਗੇ ਦੇ ਦਾਗਣੇ ਸਟਾਰਟ ਕਰ ਦਿੱਤੇ ਗਏ ਨੇ। ਮਿੰਟ ਮਿੰਟ ਬਾਅਦ ਜਿਹੜੇ ਕਿ ਦਾਗਣੇ ਸਟਾਰਟ ਕਰ ਰਹੇ ਨੇ। ਇਹ ਖਨੌਰੀ ਬਾਰਡਰ ਦੀਆਂ ਨੇ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਟਰੈਕਟਰ ਇਸ ਪਾਸੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਟਰੈਕਟਰ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੇ ਕਿ ਨੌਜਵਾਨ ਫੇਰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ। ਦੇਖ ਸਕਦੇ ਹੋ ਤੁਸੀਂ ਫੇਰ ਇਹ ਅ, ਦਾਗਣੇ ਸਟਾਰਟ ਕਰ ਦਿੱਤੇ ਜਾਂਦੇ ਨੇ। ਅਸੀਂ ਫੇਰ ਪਿੱਛੇ ਹਟਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਦੋਂ ਅ, ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇੱਕ ਇੱਕ ਦਾਗਣੇ ਸਟਾਰਟ ਕਰ ਦਿੱਤੇ ਜਾਂਦੇ ਨੇ। ਇਹ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਨਜ਼ਰ ਆ ਰਹੀਆਂ ਨੇ ਤੇ ਤੁਹਾਨੂੰ ਪਲ ਪਲ ਰਿਪੋਰਟ ਦਿੰਦੇ ਰਵਾਂਗੇ।